ਇਹ 'ਚ ਸੱਪ ਬਹੁਤ ਨੇ।
ਹੂੰ।
ਇਹ ਤੋਂ ਪਹਿਲਾਂ ਵੀ ਮੇਰੇ ਭਤੀਜਾ ਇੱਕ, ਉਹਦੀ ਵੀ ਏਦਾਂ ਹੀ ਅੱਠ ਸੱਤ ਅੱਠ ਸਾਲ ਦਾ ਸੀ, ਸੱਪ ਦੇ ਨਾਲ ਡੈਥ ਹੋ ਗਈ, ਸੱਪ ਖਾ ਗਿਆ ਸੀ ਤੇ ਉਹਦੀ ਡੈਥ ਹੋ ਗਈ ਸੀ।
ਦੋ ਮੌਤਾਂ ਹੋਰ ਅਲ- ਅਲੱਗ ਹੋਈਆਂ ਨੇ, ਕੋਈ ਨਾਲੇ ਕਿਨਾਰੇ ਹੋਰ ਪਾਸੇ, ਉਹ ਵੱਖਰੇ ਨੇ।
ਉਹ ਵੱਖਰੇ ਨੇ।
ਇਹ ਸਾਡੇ ਘਰਾਂ ਦੇ ਵਿੱਚ ਇੱਕ ਘਰ ਦੇ ਵਿੱਚ ਦੋ ਹਾਦਸੇ ਹੋਏ ਨੇ ਇੱਕ ਘਰ ਦੇ ਵਿੱਚ।
ਜਿਹੜਾ ਇਹ ਇਹ ਨਾਲਾ ਹੈ, ਇਹ ਕੱਚਾ ਨਾਲਾ ਹੈ, ਇਹਦੇ ਵਿੱਚ ਡਿੱਗਣ ਕਾਰਨ ਕਈ ਬੰਦੇ ਮਰ ਚੁੱਕੇ, ਗਊਆਂ ਮਰ ਚੁੱਕੀਆਂ ਵਿੱਚ। ਜਿਹੜਾ ਵਿੱਚ ਗਿਰ ਗਿਆ ਉਹ ਵਿੱਚ ਹੀ ਫਸ ਜਾਂਦਾ ਵਿੱਚ। ਉਸ ਤੋਂ ਬਾਅਦ ਮੱਛਰ ਬਹੁਤ ਨੇ, ਸੱਪ ਨਿਕਲਿਆ ਤੇ ਪਹਿਲਾਂ ਬੱਚੇ ਨੂੰ ਡੰਗਿਆ, ਛੋਟੇ ਜਿਹੇ ਨੂੰ, ਬੱਚੇ ਨੂੰ ਡੰਗਿਆ, ਬੱਚਾ ਬੱਚੇ ਦੀ ਡੈਥ ਹੋ ਗਈ। ਹੁਣ ਰਾਤ ਇਸ ਲੇਡੀ ਦੀ ਡੈਥ ਹੋ ਗਈ ਵਿਚਾਰੀ ਦੀ, ਘਰ ਖਰਾਬ ਹੋ ਗਿਆ। ਤੇ ਸਰਕਾਰ ਨੂੰ ਇਹ ਬੇਨਤੀ ਹੈ ਵੀ ਤੁਸੀਂ ਸੁਣਦੇ ਕਿਉਂ ਨਹੀਂ?
ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਜੀ ਗੰਦੇ ਨਾਲੇ ਦੀਆਂ। ਇਹ ਨਾਲਾ ਪੁਰਾਣੀ ਸਰਾਂ ਪੱਤੀ ਸਮਾਣਾ ਵਿਖੇ ਬੰਦ ਪਿਆ ਹੋਇਆ ਹੈ ਔਰ ਇਸ ਬੰਦ ਪਏ ਨਾਲੇ ਦੇ ਵਿੱਚ ਰਾਤ ਨੂੰ ਬਹੁਤ ਜ਼ਿਆਦਾ ਸੱਪ ਕੀੜੇ ਆ ਜਾਂਦੇ ਆ ਔਰ ਪਿਛਲੇ ਟਾਈਮ ਦੇ ਵਿੱਚ ਵੀ ਇੱਥੇ ਕਾਫੀ ਹਾਦਸੇ ਹੋਏ ਆ ਔਰ ਪਰਸੋਂ ਇੱਕ ਨੌਜਵਾਨ ਕੁੜੀ ਦੀ ਜਿਹੜੀ ਮੌਤ ਹੋ ਗਈ। ਆਪਾਂ ਗੱਲਬਾਤ ਕਰਦੇ ਹਾਂ। ਨਾਲਾ ਕਿੱਥੋਂ ਆਉਂਦਾ ਹੈ ਔਰ ਇਹ ਨਾਲੇ ਦੀ ਕੀ ਲੋੜ ਹੈ, ਕਿੰਨੀ ਕੁ ਨੀਡ ਹੈ ਜਾਂ ਨਹੀਂ ਹੈਗੀ, ਆਪਾਂ ਗੱਲਬਾਤ ਕਰਦੇ ਹਾਂ ਮਨਜੀਤ ਸਿੰਘ ਹੋਰਾਂ ਨਾਲ ਜੋ ਕਿ ਅਹ, ਸਰਾਂਪਤੀ ਦੇ ਵਾਸੀ ਨੇ।
ਸਤਿ ਸ਼੍ਰੀ ਅਕਾਲ ਜੀ, ਮੈਂ ਮਨਜੀਤ ਸਿੰਘ ਪੁਰਾਣੀ ਸਰਾਂ ਪੱਤੀ ਤੋਂ, ਸਮਾਣਾ ਤੋਂ। ਤੇ ਮੈਂ ਇੱਕ ਸਰਕਾਰ ਨੂੰ ਬੇਨਤੀ ਕਰਨਾ ਚਾਹਾਂਗਾ ਕਿ ਇਸ ਨਾਲੇ ਦਾ ਮੈਟਰ ਕਈ ਵਾਰ ਉੱਠ ਚੁੱਕਿਆ ਹੈ ਰੌਲਾ, ਤੇ ਕੋਈ ਵੀ ਇਹਨਾਂ ਦੇ ਮੁਹੱਲੇ ਵੱਲ ਧਿਆਨ ਨਹੀਂ ਦਿੰਦਾ।
ਹੂੰ ਹੂੰ
ਉਹ ਗਰੀਬ ਜਨਤਾ ਹੈ ਸਾਰੀ, ਤੁਹਾਨੂੰ ਪਤਾ ਹੈ, ਅਗਲਾ ਕਰਕੇ ਕਮਾਉਣ ਵਾਲਾ ਸਵੇਰੇ ਤਾਜ਼ੀ ਕਮਾਉਂਦੇ ਨੇ, ਸ਼ਾਮ ਨੂੰ ਖਾਂਦੇ ਨੇ।
ਜੀ।
ਇਸ ਨਾਲੇ ਦਾ ਕੋਈ ਮਤਲਬ ਨਹੀਂ ਇੱਥੇ, ਬਿਲਕੁਲ ਵੀ ਕੋਈ ਮਤਲਬ ਨਹੀਂ। ਸਾਰਾ ਜਿਹੜਾ ਛੱਪੜ ਹੁੰਦਾ ਸੀ ਬੰਦ ਹੋ ਚੁੱਕਿਆ।
ਜੀ।
ਜਿਹੜਾ ਇਹ ਇਹ ਨਾਲਾ ਹੈ, ਇਹ ਕੱਚਾ ਨਾਲਾ ਹੈ, ਇਹਦੇ ਵਿੱਚ ਡਿੱਗਣ ਕਾਰਨ ਕਈ ਬੰਦੇ ਮਰ ਚੁੱਕੇ, ਗਊਆਂ ਮਰ ਚੁੱਕੀਆਂ ਵਿੱਚ। ਜਿਹੜਾ ਵਿੱਚ ਗਿਰ ਗਿਆ ਉਹ ਵਿੱਚ ਹੀ ਫਸ ਜਾਂਦਾ ਵਿੱਚ। ਉਸ ਤੋਂ ਬਾਅਦ ਮੱਛਰ ਬਹੁਤ ਨੇ, ਸੱਪ ਨਿਕਲਿਆ ਤੇ ਪਹਿਲਾਂ ਬੱਚੇ ਨੂੰ ਡੰਗਿਆ, ਛੋਟੇ ਜਿਹੇ ਨੂੰ, ਬੱਚੇ ਨੂੰ ਡੰਗਿਆ, ਬੱਚਾ ਬੱਚੇ ਦੀ ਡੈਥ ਹੋ ਗਈ। ਹੁਣ ਰਾਤ ਇਸ ਲੇਡੀ ਦੀ ਡੈਥ ਹੋ ਗਈ ਵਿਚਾਰੀ ਦੀ, ਘਰ ਖਰਾਬ ਹੋ ਗਿਆ। ਤੇ ਸਰਕਾਰ ਨੂੰ ਇਹ ਬੇਨਤੀ ਹੈ ਵੀ ਤੁਸੀਂ ਸੁਣਦੇ ਕਿਉਂ ਨਹੀਂ? ਇੱਥੇ ਡਾਕਟਰ ਸਾਹਿਬ ਗਾਂਧੀ ਸਾਹਿਬ ਵੀ ਹੋ ਕੇ ਗਏ ਨੇ, ਪਰ ਆ ਕੇ ਸਾਰੇ ਗੱਲਾਂ ਕਰਕੇ ਚਲੇ ਜਾਂਦੇ ਨੇ, ਪਰ ਸਮਝਦਾ ਕੋਈ ਨਹੀਂ ਕਿਸੇ ਦੀ ਗ- ਗੱਲਬਾਤ ਨੂੰ।
ਹੁਣ ਕੁੱਲ ਮਿਲਾ ਕੇ ਇੱਕ ਤਾਂ ਨਾਲਾ ਬੰਦ ਕਰਨ ਦੀ ਤੁਸੀਂ ਬੇਨਤੀ ਕਰ ਰਹੇ ਹੋ ਪ੍ਰਸ਼ਾਸਨ ਨੂੰ, ਓਕੇ,
ਹਾਂਜੀ। ਇੱਕ ਮੁਆਵਜ਼ੇ ਦੀ, ਕਿਉਂਕਿ ਇਹ ਜਿਹੜੀ ਲੇਡੀ ਦੀ ਡੈਥ ਹੋਈ ਹੈ, ਇਹਨਾਂ ਦੇ ਦੋ ਬੱਚੇ ਨੇ।
ਹੂੰ।
ਤੇ ਤੁਸੀਂ ਸੋਚੋ ਨਾ, ਜੇ ਲੇਡੀਜ਼ ਚਲੀ ਜਾਂਦੀ ਤਾਂ ਪੂਰਾ ਘਰ ਬਰਬਾਦ ਹੋ ਜਾਂਦਾ। ਤੇ ਉਮਰ ਤਾਂ ਕੋਈ ਪੱਚੀ ਛੱਬੀ ਸਾਲ ਦੀ ਉਮਰ, ਪੰਦਰਾਂ ਕਿੰਨੀ ਕੁ ਉਮਰ ਹੈ, ਜਵਾਨੀ ਹੈ ਜੀ।
ਕਿੰਨੇ ਕੁ ਉਮਰ ਸੀ ਇਹਨਾਂ ਦੀ?
ਤੇ ਦੋ ਬੱਚੇ ਸੀ, ਡੇਢ ਸਾਲ ਦਾ ਬੱਚਾ ਇੱਕ ਤੇ ਇੱਕ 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 ਸੱਤ ਸਾਲ ਦਾ, ਡੈਥ ਹੋ ਚੁੱਕੀ ਹੈ। ਮੈਂ ਤਾਂ ਸਰਕਾਰ ਨੂੰ ਬੇਨਤੀ ਕਰਾਂਗਾ ਕਿ ਇਹਨਾਂ ਨੂੰ ਮੁਆਵਜ਼ਾ ਵੀ ਦਿੱਤਾ ਜਾਵੇ। ਦੂਜੀ ਗੱਲ, ਵੋਟਾਂ ਬਹੁਤ ਨੇ ਇਹਨਾਂ ਦੀਆਂ, ਫਿਰ ਐਮਸੀ ਆ ਕੇ ਖੜ ਜਾਂਦੇ ਨੇ ਵੋਟਾਂ ਲੈਣ। ਤੇ ਜੇ ਕੋਈ ਵੋਟਾਂ ਲੈਣ ਆਏਗਾ, ਅਸੀਂ ਵਿਰੋਧ ਕਰਾਂਗੇ ਦੱਬ ਕੇ। ਪਹਿਲਾਂ ਸਾਡਾ ਨਾਲਾ ਬੰਦ ਹੋਣਾ ਚਾਹੀਦਾ ਵੋਟਾਂ ਤੋਂ ਪਹਿਲਾਂ।
ਇੰਨੀ ਗੰਦਗੀ ਉੱਥੇ, ਬੁਰਾ ਹਾਲ ਆ ਬਹੁਤ ਜ਼ਿਆਦਾ, ਕਾਫੀ ਕੁਝ ਹੋ ਚੁੱਕਿਆ ਉੱਥੇ, ਕੀ ਕੀ ਗਿਣਾਈ ਆ ਨਾ। ਤੇ ਇਸ ਕਰਕੇ ਇੱਕ ਤਾਂ ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਤੇ ਇਹ ਨਾਲੇ ਦਾ ਕੋਈ ਮਤਲਬ ਨਹੀਂ, ਉਹ ਬੰਦ ਕੀਤਾ ਜਾਵੇ। ਪਿੱਛੋਂ ਇਹ ਸ਼ੁਰੂਆਤ ਇੱਥੋਂ ਹੁੰਦੀ ਹੈ ਇਸ ਮੁਹੱਲੇ ਤੋਂ, ਕੋਈ ਮਤਲਬ ਹੈ ਨਹੀਂ ਇਸ ਨਾਲੇ ਦਾ। ਇਸ ਕਰਕੇ ਬੇਨਤੀ ਹੈ ਪਲੀਜ਼ ਸਾਡੇ ਐਮਐਲਏ ਸਾਹਿਬ ਨੂੰ ਤੇ ਸਾਡੇ ਐਮਸੀ ਸਾਹਿਬ ਨੂੰ ਵਾਰਡ ਦੇ, ਤੇ ਆ ਕੇ ਨਿਗਾਹ ਮਾਰੋ, ਦੇਖੋ ਜੀ। ਤੇ ਇਹ ਵਾਰ-ਵਾਰ ਤਾਂ ਕਹਿਣਗੇ ਨਹੀਂ, ਲਾਸਟ ਵਾਰਨਿੰਗ ਹੀ ਹੈ ਜੀ, ਅਸੀਂ ਕਿਸੇ ਨੂੰ ਵੜਨ ਨਹੀਂ ਦੇਣਾ ਇਸ ਮੁਹੱਲੇ ਦੇ ਵਿੱਚ।
ਸੋ ਦੋਸਤੋ, ਆਪਾਂ ਹੋਰ ਵੀ ਇੱਥੇ ਖੜੇ ਨੇ, ਉਹਨਾਂ ਨਾਲ ਵੀ ਇਹਨਾਂ ਨਾਲ ਗੱਲਬਾਤ ਕਰਦੇ ਆ, ਕਿਉਂਕਿ ਬਹੁਤ ਜ਼ਿਆਦਾ ਕਹਿੰਦੇ ਨੁਕਸਾਨ ਹੋਇਆ। ਜੇ ਪਿੱਛੇ ਜੇ ਗੱਲ ਕਰੀ ਤਾਂ ਇੱਕ ਮੇਰੇ ਖਿਆਲ ਵੀ ਇੱਕ ਬੋਡੀ ਵੀ ਮਿਲੀ ਸੀ, ਕਾਫੀ ਦੇਰ ਪਹਿਲਾਂ ਦੀ ਗੱਲ ਹੈ, ਮੈਨੂੰ ਉਹਨਾਂ ਨੂੰ ਸ਼ਾਇਦ ਪਤਾ ਹੋਣਾ। ਸੋ ਕਾਫੀ ਜ਼ਿਆਦਾ ਇਦਾਂ ਹਾਦਸੇ ਹੁੰਦੇ ਵੀ ਨਾਲਾ ਜਿਹੜਾ ਉਹ ਬੰਦ ਕੀਤਾ ਜਾਵੇ। ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਹੂੰ
ਉਹ 'ਚ ਸੱਪ ਬਹੁਤ ਨੇ। ਇਹ ਤੋਂ ਪਹਿਲਾਂ ਵੀ ਮੇਰੇ ਭਤੀਜਾ ਇੱਕ, ਉਹਦੀ ਵੀ ਏਦਾਂ ਹੀ ਸੱਤ ਅੱਠ ਸਾਲ ਦਾ ਸੀ, ਸੱਪ ਦੇ ਨਾਲ ਡੈਥ ਹੋ ਗਈ, ਸੱਪ ਖਾ ਗਿਆ ਸੀ ਤੇ ਉਹਦੀ ਡੈਥ ਹੋ ਗਈ ਸੀ। ਇਸ ਤੋਂ ਬਾਅਦ ਦੂਜਾ ਹਾਦਸਾ ਮੇਰੇ ਭਰਾ ਦੀ ਨੂੰਹ ਸੀ, ਇਹ ਭਰਾ ਦੀ ਨੂੰਹ ਸੀ ਤੇ ਇਹਦਾ ਫਾਦਰ ਵੀ ਨਹੀਂ ਹੈਗਾ ਸੀ ਉਹਦਾ ਪੁੱਤਰ ਜੀ, ਮੇਰਾ ਕਾਕਾ ਜੀ।
ਤੁਹਾਡਾ ਨਾਮ ਕੀ ਤੁਹਾਡਾ? ਓਕੇ, ਔਰ ਜਿਨ੍ਹਾਂ ਦੀ ਡੈਥ ਹੋਈ ਕਿੰਨੀ ਕੁ ਉਮਰ ਸੀ ਉਹਨਾਂ
ਤੇ ਇਹਨਾਂ ਦੀ ਉਮਰ ਕੋਈ ਨਹੀਂ ਜ਼ਿਆਦਾ ਜੀ, ਪੱਚੀ ਤੀਹ ਸਾਲ ਦੇ ਵਿੱਚ ਹੈ ਜੀ।
ਦੀ? ਰਾਤ ਕਿਹੜੇ ਟਾਈਮ, ਪਰਸੋਂ ਰਾਤ ਕਿਹੜੇ ਟਾਈਮ ਹਾਦਸਾ ਹੋਇਆ?
ਤੇ ਦੋ ਤੋਂ ਢਾਈ ਦੇ ਵਿੱਚ ਹੋਇਆ ਜੀ।
ਕੋਈ ਲਾਈਟ ਲੂਟ ਨਹੀਂ ਸੀ ਹੈਗੀ, ਬਾਹਰ ਸੀ ਕਿੱਦਾਂ ਘਰ ਦੇ ਅੰਦਰ?
ਲੈਟ ਲੇਟ ਦੇ ਅੰਦਰ ਲਾਈਟ ਗਈ ਹੋਈ ਸੀ ਜੀ, ਤੇ ਲੇਟ ਉੱਠਿਆ, ਮਤਲਬ ਕਿ ਉੱਠੇ ਇਹ ਲਾਈਟ ਗਈ ਹੋਈ ਸੀ, ਪਤਾ ਲੱਗਿਆ ਇਹਨਾਂ ਨੂੰ ਕਿ ਸੱਪ ਡੰਗਿਆ ਹੈ ਤੇ ਉੱਠ ਗਏ ਇਹ। ਦੁਬਾਰਾ ਇਹਨਾਂ ਨੇ ਦੇਖ ਲਿਆ ਵੀ ਸੱਪ ਡੰਗਿਆ ਹੈ ਤੇ ਫਿਰ ਫਿਰ ਇਹਨਾਂ ਸੱਪ ਚੱਕ ਕੇ ਨਾ ਸਿਰ ਤੇ ਕਰਿਆ, ਜਦੋਂ ਚੱਕਣ ਲੱਗੇ ਫਿਰ ਦੁਬਾਰਾ ਡੰਗ ਗਿਆ ਉਹਨਾਂ ਨੇ।
ਹੂੰ
ਨਾਲ ਦੀ ਨਾਲ ਇਹਨਾਂ ਨੂੰ ਫਿਰ ਹਸਪੀਟਲ ਲੈ ਗਏ।
ਓਕੇ।
ਉੱਥੋਂ ਫਿਰ ਇਹਨਾਂ ਨੇ ਪਰਚਾ ਕਰਤਾ, ਆਪਾਂ ਨੂੰ ਪਤਾ ਹੀ ਸਮਾਣੇ ਕਿੰਨੀ ਕੁ ਦੇਖਭਾਲ ਆ। ਉਹਨਾਂ ਨੇ ਫਿਰ ਪਟਿਆਲੇ ਕਰਤਾ ਪਰਚਾ।
ਹੂੰ
ਪਟਿਆਲੇ ਦੋ ਕੁ ਦਿਨ ਨਾਲੀਆਂ ਨੂਲੀਆਂ ਪਾਈਆਂ, ਤੈਨੂੰ ਪਤਾ ਹੀ ਜੀ।
ਦੋ ਦਿਨ ਬਾਅਦ ਮੌਤ ਹੋਈ ਉਹਨਾਂ ਦੀ।
ਹਾਂਜੀ, ਦੋ ਦਿਨ ਬਾਅਦ ਮੌਤ ਹੋਈ ਆ ਜੀ।
ਸਾਡੀ ਤਾਂ ਬੇਨਤੀ ਇਹੀ ਹੈ ਜੀ, ਇਹ ਪੁਰਾਣੀ ਸਰਾਂ ਪੱਤੀ ਹੈ ਸਮਾਣਾ ਵਿਖੇ, ਇੱਥੇ ਬਹੁਤ ਪੁਰਾਣਾ ਨਾਲਾ ਹੈ ਔਰ ਜਿੱਥੇ ਆਏ ਦਿਨ ਕੋਈ ਨਾ ਕੋਈ ਇਸ ਨਾਲੇ ਦੇ ਬਦੌਲਤ ਹਾਦਸਾ ਹੁੰਦਾ ਹੀ ਰਹਿੰਦਾ ਹੈ।
ਆਪਣਾ ਨਾਮ ਦੱਸੋ।
ਮੇਰਾ ਨਾਮ ਜ਼ਿਲ੍ਹੇ ਸਿੰਘ ਹੈ, ਮੈਂ ਸਿੱਖ ਸਿਕਲੀਗਰ ਸੈੱਲ ਪੰਜਾਬ ਦਾ ਪ੍ਰਧਾਨ ਹਾਂ ਤੇ ਸਾਡੀ ਸਿਕਲੀਗਰ ਬ- ਜਿਹੜੀ ਬਰਾਦਰੀ ਉਰੇ ਰਹਿ ਰਹੀ ਹੈ, ਸਾਢੇ ਸੱਠ ਸੱਠ ਸੱਤਰ ਤਕਰੀਬਨ ਘਰ ਨੇ, ਕੋਈ ਦੋ ਸੌ ਦੋ ਸੌ ਢਾਈ ਸੌ ਘਰ ਅ, ਬੱਚੇ ਆਬਾਦੀ ਹੈ ਸਾਡੀ ਉਰੇ।
ਜੀ। ਹੂੰ
ਔਰ ਹੋਰ ਵੀ ਮ, ਬਹੁਤ ਵੱਡੀ ਬਸਤੀ ਹੈ ਜਿਹੜੀ ਪੁਰਾਣੀ ਸਰਾਂ ਪੱਤੀ ਵਸਦੀ ਹੈ ਤੇ ਉਹ ਇਸ ਨਾਲੇ ਦੇ ਬਦੌਲਤ ਤਕਰੀਬਨ ਇੱਕ ਪਹਿਲਾਂ ਵੀ ਉਰੇ ਹਾਦਸਾ ਹੋਇਆ ਜੀ। ਇਹੀ ਸਾਡੇ ਘਰਾਂ ਦੇ ਵਿੱਚੋਂ ਇੱਕ ਸਾਡਾ ਪੰਜ ਛੇ ਸਾਲ ਦਾ ਬੱਚਾ ਐਸੇ ਤਰ੍ਹਾਂ ਹੀ ਇਸੇ ਰਾਤ ਨੂੰ ਦੋ ਵਜੇ ਦੇ ਕਰੀਬ ਉਹੀ ਲਾਈਟ ਗਈ ਹੋਈ ਸੀਗੀ, ਇਹ ਸੇਮ ਹਾਦਸਾ ਵਾਪਰਿਆ ਸੀਗਾ।
ਤੇ ਕਿੰਨੇ ਕੁ ਟਾਈਮ ਦੇ ਵਿੱਚ ਜਿਹੜੇ ਦੋ ਹਾਦਸੇ ਵਾਪਰੇ?
ਉਹ ਦੋ ਹਾਦਸੇ ਤਕਰੀਬਨ ਦੋ ਕੁ ਸਾਲ ਦੇ ਵਿੱਚ ਵਿੱਚ ਹੋਏ ਨੇ।
ਦੋ ਸਾਲ ਦੋ ਸਾਲਾਂ ਦੇ ਵਿੱਚ ਦੋ ਮੌਤਾਂ ਹੋ
ਦੋ ਮੌਤਾਂ ਹੋਰ ਅਲ- ਅਲੱਗ ਹੋਈਆਂ ਨੇ, ਕੋਈ ਨਾਲੇ ਕਿਨਾਰੇ ਹੋਰ ਪਾਸੇ, ਉਹ ਵੱਖਰੇ ਨੇ।
ਉਹ ਵੱਖਰੇ ਨੇ।
ਇਹ ਸਾਡੇ ਘਰਾਂ ਦੇ ਵਿੱਚ ਇੱਕ ਘਰ ਦੇ ਵਿੱਚ ਦੋ ਹਾਦਸੇ ਹੋਏ ਨੇ, ਇੱਕ ਘਰ ਦੇ ਵਿੱਚ ਉਹ ਨੇ।
ਇਹ ਨਾਲਾ ਜਿਹੜਾ ਇਹ ਬੰਦ ਹੋਣਾ ਚਾਹੀਦਾ।
ਦੇਖੋ, ਨਾਲਾ ਪੱਕਾ ਹੋਣਾ ਚਾਹੀਦਾ ਜਾਂ ਬੰਦ ਹੋਣਾ ਚਾਹੀਦਾ, ਉਹ ਤੇ ਜੇ ਪੱਕਾ ਕਰ ਦਿੱਤਾ ਜਾਏ ਤਾਂ ਚੰਗੀ ਗੱਲ ਆ। ਹੋਰ ਗਲੀਆਂ ਨਾਲੇ ਪੱਕੇ ਹੋ ਰਹੇ ਆ, ਇਹਦੇ ਵਿੱਚ ਗਊਆਂ ਵੀ ਡਿੱਗਦੀਆਂ ਨੇ, ਕੁੱਤੇ ਵੀ ਡਿੱਗਦੇ ਆ ਤੇ ਮਰੇ ਹੋਏ ਡੰਗਰ ਵੀ ਡਿੱਗਦੇ ਆ।
ਹੂੰ।